ਮੇਰੇ ਹਲਕਾ moga ਪਿੰਡ ਮੰਡੀਰਾ ਨਵਾਂ ਵਿਖੇ ਸਾਡੇ ਸਰਪੰਚ ਸਾਹਿਬ ਔਰ ਪੰਚ ਸਾਹਿਬਾਨ ਮੇਰੇ ਕੋਲ ਆਏ ਸੀ ਔਰ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੇ ਇੱਥੇ ਇੱਕ ਭੈਣ ਹੈ ਜਿਨ੍ਹਾਂ ਨੂੰ ਲੈਫਟ ਸਾਈਡ ਜਿਹੜਾ ਬ੍ਰੈਸਟ ਕੈਂਸਰ ਹੈ ਔਰ ਇਹ ਟਰੀਟਮੈਂਟ ਚੱਲ ਰਿਹਾ ਇਹਨਾਂ ਦਾ। ਪਰਿਵਾਰ ਦੇ ਬੜੇ ਨਾਜ਼ੁਕ ਹਾਲਾਤ ਨੇ। ਇਹਨਾਂ ਦੇ ਜਿਹੜੇ ਪਤੀ ਨੇ ਉਹ ਟਰੱਕ ਡਰਾਈਵਰ ਨੇ। ਘਰ ਦੇ ਵਿੱਚ ਚਾਰ ਬੱਚੇ ਆ, ਤਿੰਨ ਬੇਟੀਆਂ, ਇੱਕ ਬੇਟਾ ਇਹਨਾਂ ਦਾ। ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਹੋ ਰਿਹਾ ਔਰ ਬਾਲਿਆਂ ਵਾਲੀ ਛੱਤ ਸੀਗੀ, ਉਹ ਹੈਵੀ ਰੇਨ ਕਰਕੇ ਪਿਛਲੇ ਦਿਨੀ ਢਹਿ ਗਈ। ਔਰ ਅੱਜ ਅਸੀਂ ਸਾਰਾ, ਕਿਉਂਕਿ ਮੈਂ ਪਹਿਲਾਂ ਤੋਂ ਹੀ ਕਿਹਾ ਕਿ ਆਪਣੇ ਹਲਕੇ ਔਰ ਪੂਰੇ ਪੰਜਾਬ ਵਾਸੀਆਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਔਰ ਮੇਰਾ ਆਪਣਾ ਪਰਿਵਾਰ ਹੈ ਜੀ, ਮੇਰੀ ਆਪਣੀ ਭੈਣ ਆ। ਅਸੀਂ ਇਹਨਾਂ ਨੂੰ ਇਹੀ ਕਹਿਣ ਆਏ ਹਾਂ ਕਿ ਤੁਸੀਂ ਘਬਰਾਓ ਨਹੀਂ, ਅਸੀਂ ਸਾਰੇ ਤੁਹਾਡੇ ਨਾਲ ਹਾਂ। ਔਰ ਅੱਜ ਅਸੀਂ ਸਾਡਾ ਸਾਰੇ moga ਆਮ ਆਦਮੀ ਪਾਰਟੀ ਦੇ ਪਰਿਵਾਰ ਵੱਲੋਂ, ਸਾਡੇ ਵੱਲੋਂ ਇਹ ਭੈਣ ਨੂੰ ਇੱਕ ਨਵਾਂ ਕਮਰਾ ਔਰ ਕਿਚਨ ਜਿਹੜੀ ਹੈਗੀ ਆ ਉਹ ਤਿਆਰ ਕਰਕੇ ਦਿੱਤੀ ਜਾਏਗੀ। ਉਹਦਾ ਪਹਿਲੀ ਜਿਹੜੀ ਅਸੀਂ ਅੱਜ ਅਮਾਊਂਟ ਹੈਗੀ ਆ ਉਹ ਭੈਣ ਨੂੰ ਔਰ ਪਿੰਡ ਦੇ ਸਰਪੰਚ ਸਾਹਿਬ ਨੂੰ ਦੇਣ ਆਏ ਹਾਂ ਜੀ। ਔਰ ਜਿਸ ਤਰ੍ਹਾਂ ਕੰਮ ਚੱਲੇਗਾ, ਨਾਲ ਦੀ ਨਾਲ ਸਾਡੇ ਵੱਲੋਂ ਜਿਹੜੀ ਪੇਮੈਂਟ ਕਰ ਦਿੱਤੀ ਜਾਏਗੀ ਇਹਨਾਂ ਨੂੰ।
MLA ਸਾਹਿਬ, ਵੱਡੀ ਗੱਲ ਹੈ, ਇੱਕ ਮਹਿਲਾ ਹੋਣ ਦੇ ਨਾਤੇ ਮਹਿਲਾ ਦਾ ਦਰਦ ਸਮਝਿਆ ਤੁਸੀਂ।
ਦੇਖੋ ਜੀ, ਸਾਰੇ ਹੀ ਮੇਰੇ ਭੈਣ ਭਰਾ ਨੇ, ਇਹਨਾਂ ਸਭ ਨੇ ਬਹੁਤ ਸਾਥ ਦਿੱਤਾ ਔਰ ਸਭ ਦੇ ਲਈ ਸਾਡਾ ਪੂਰੇ ਫਰਜ਼ ਬਣਦਾ ਕਿ ਵੀ ਇਸ ਟਾਈਮ ਜੋ ਇਹ ਮੁਸ਼ਕਲ ਦੇ ਹਾਲਾਤ ਸਾਡੇ ਪੰਜਾਬ ਦੇ ਵਿੱਚ ਚੱਲ ਰਹੇ ਆ, ਅਸੀਂ ਸਭ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਈਏ। ਔਰ ਆਪਣੇ ਭੈਣ ਭਰਾਵਾਂ ਦੇ, ਮੈਂ ਸਭ ਨੂੰ ਕਹੂੰਗੀ ਕਿ ਸਾਡੇ ਇਹੋ ਜਿਹੇ ਜਿੰਨੇ ਵੀ ਭੈਣ ਭਰਾ ਨੇ, ਸਭ ਦਾ ਸਾਨੂੰ ਸਾਥ ਦੇਣਾ ਚਾਹੀਦਾ ਔਰ ਅੱਜ ਨਹੀਂ, ਹਮੇਸ਼ਾ ਇਹਨਾਂ ਦੇ ਨਾਲ ਇਸੇ ਤਰ੍ਹਾਂ ਖੜ੍ਹੇ ਰਵਾਂਗੇ। ਔਰ ਇੱਕ ਹੋਰ ਪਰਿਵਾਰ ਹੈ ਇੱਥੇ, ਉਹਨਾਂ ਨੂੰ ਵੀ ਥੋੜ੍ਹੀ ਪ੍ਰੋਬਲਮ ਆਈ ਹੈ ਔਰ ਮੈਂ ਜਿੰਨੇ ਵੀ ਸਾਡੇ ਪਰਿਵਾਰ ਨੇ, ਸਭ ਦਾ ਸਾਡੇ ਵੱਲੋਂ ਜਿਹੜਾ ਹੈਗਾ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਏਗਾ।
ਸਰ, ਮੈਂ ਮਨਿੰਦਰ ਕੌਰ, ਪਿੰਡ ਮੰਡੀਰਾ ਨਵਾਂ ਜੀ। ਸਰ, ਧੰਨਵਾਦ ਕਰਾਂਗੇ ਮੈਮ ਜੀ ਦਾ। ਬਹੁਤ ਪਰੇਸ਼ਾਨੀ ਸੀਗੀ, ਸਾਡੀ ਛੱਤ ਡਿੱਗ ਪਈ। ਸਰਪੰਚ ਸਾਹਿਬ ਜੀ ਦਾ, ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਨੂੰ ਘਰ ਬਣਾ ਕੇ ਦੇਣ ਵਾਸਤੇ ਜੀ।
ਇਹ ਵੀ ਪਤਾ ਲੱਗਿਆ ਕਿ ਤੁਹਾਨੂੰ ਕੋਈ ਪ੍ਰੋਬਲਮ ਹੈ ਜਿਹਦੇ ਕਰਕੇ ਜਿਹੜੀ ਤਕਲੀਫ ਆ ਰਹੀ ਸੀ। MLA ਸਾਹਿਬ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਕਿ ਦਵਾਈ ਬੂਟੀ ਦਾ ਵੀ ਤੁਹਾਡਾ ਜਿਹੜਾ ਹੱਲ ਕੀਤਾ ਜਾਏਗਾ।
ਹਾਂਜੀ ਸਰ, ਮੇਰੇ ਬ੍ਰੈਸਟ ਕੈਂਸਰ ਹੈ ਜੀ ਅਤੇ ਮੈਨੂੰ ਇਸ ਕਰਕੇ ਵੀ ਫਰੀਦਕੋਟ ਤੋਂ ਇਲਾਜ ਚੱਲ ਰਿਹਾ ਮੇਰਾ ਜੀ, ਅਤੇ ਧੰਨਵਾਦ ਹੈ ਮੈਂ ਮੈਡਮ ਜੀ ਦਾ ਜੀ, ਮੈਨੂੰ ਦਵਾਈ ਬੂਟੀ ਦਵਾਉਣ ਵਾਸਤੇ ਜੀ। ਬਹੁਤ ਪਰੇਸ਼ਾਨੀ ਹੈ ਜੀ ਮੈਨੂੰ, ਇਸ ਕਰਕੇ ਮੈਂ ਬਸ ਇੰਨਾ ਕੁ ਕਹਿਣਾ ਚਾਹਾਂਗੀ ਜੀ।
ਅਸੀਂ ਬਹੁਤ ਧੰਨਵਾਦੀ ਹਾਂ। ਅੱਜ ਸਾਡੇ ਇੱਕ ਪਿੰਡ ਮੰਡੀਰਾਂ ਦੇ ਵਿੱਚ ਮੀਂਹਾਂ ਦੇ ਕਰਕੇ ਇੱਕ ਮਕਾਨ ਡਿੱਗ ਪਿਆ ਸੀ ਅਤੇ ਅਸੀਂ ਗਏ ਸੀਗੇ MLA madam ਕੋਲੇ, ਅਸੀਂ ਬੇਨਤੀ ਕੀਤੀ ਸੀ ਅਤੇ ਉਹ ਸਾਡੀ ਬੇਨਤੀ ਨੂੰ ਮਨਜ਼ੂਰ ਕਰਦੇ ਹੋਏ ਅੱਜ ਸਾਡੇ ਪਿੰਡ ਨਵੇਂ ਮੰਡੀਰਾਂ ਵਿਖੇ ਪਹੁੰਚੇ ਨੇ ਅਤੇ ਪਰਿਵਾਰ ਦੇ ਨਾਲ ਖੜ੍ਹੇ ਨੇ ਅਤੇ ਉਹਨਾਂ ਨੇ ਵਾਅਦਾ ਕੀਤਾ ਇਹ ਕਿ ਅਸੀਂ ਮਕਾਨ, ਇੱਕ ਕਮਰਾ ਅਤੇ ਇੱਕ ਕਿਚਨ ਉਹਨਾਂ ਨੂੰ ਪਾ ਕੇ ਦੇਵਾਂਗੇ। ਅਸੀਂ ਬਹੁਤ ਧੰਨਵਾਦੀ ਹਾਂ। ਬਾਕੀ ਹੋਰ ਸਾਡੇ ਪਿੰਡ ਵੱਲੋਂ ਵੀ ਉਹਨਾਂ ਵਾਸਤੇ ਸਹਾਇਤਾ ਵਾਸਤੇ ਜਿਹੜੀ ਆ ਉਹ ਅਸੀਂ ਸ਼ੁਰੂ ਕੀਤੀ ਹੋਈ ਆ ਅਤੇ ਬਾਕੀ ਸਾਡੇ NRI ਵੀਰ ਆ ਅਤੇ ਉਹ ਵੀ ਬਾਹਰੋਂ ਸਹਾਇਤਾ ਦੇ ਰਹੇ ਨੇ। ਸਾਡਾ ਕਲੱਬ ਆ ਪਿੰਡ ਦੇ ਵਿੱਚ, ਕਲੱਬ ਵਾਲੇ ਮੁੰਡਿਆਂ ਦਾ ਬਹੁਤ ਧੰਨਵਾਦ ਆ ਅਤੇ ਅਸੀਂ ਸੇਵਾ ਇਕੱਠੀ ਕੀਤੀ ਹੋਈ ਆ ਅਤੇ ਕਰ ਰਹੇ ਹਾਂ ਹੌਲੀ ਹੌਲੀ ਅਤੇ ਇਹਨਾਂ ਦਾ ਮਕਾਨ ਅਸੀਂ ਬਣਾਉਣ ਦਾ ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ ਅਤੇ ਬਾਕੀ ਅਸੀਂ ਅੱਗੇ ਵੀ ਇਹਨਾਂ ਦੇ ਨਾਲ ਖੜ੍ਹੇ ਹਾਂ ਅਤੇ ਹੁਣ ਵੀ ਇਹਨਾਂ ਦੇ ਨਾਲ ਖੜ੍ਹੇ ਹਾਂ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇੱਕ ਵਾਰੀ ਅਸੀਂ ਫੇਰ ਸਾਡੀ ਇਲਾਕੇ ਦੇ ਜਿਹੜੇ MLA madam ਆ, ਭੈਣ ਅਮਨਦੀਪ ਅਰੋੜਾ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਆਮ ਆਦਮੀ ਪਾਰਟੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ।
ਅੱਜ MLA ਸਾਹਿਬ ਪਹੁੰਚੇ, ਕਿਸ ਤਰ੍ਹਾਂ ਦਾ ਵਿਸ਼ਵਾਸ ਦਵਾਇਆ ਗਿਆ? ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਮਕਾਨ ਹੈ ਬਣਾ ਕੇ ਦਿੱਤਾ ਜਾਏਗਾ।
ਹਾਂਜੀ, ਅਸੀਂ ਬਹੁਤ ਧੰਨਵਾਦੀ ਹਾਂ ਜੀ। MLA madam ਨੇ ਸਾਨੂੰ ਇੱਥੇ ਵਿਸ਼ਵਾਸ ਆ, ਉਹ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦਾ ਇਹ ਕਮਰਾ ਅਤੇ ਅਸੀਂ ਕਿਚਨ ਉਹਨਾਂ ਨੂੰ ਬਣਾ ਕੇ ਦੇਵਾਂਗੇ। ਬਾਕੀ ਜਿਹੜੀ ਉਹਨਾਂ ਨੂੰ ਬਿਮਾਰੀ ਦੀ ਪ੍ਰੋਬਲਮ ਆ, ਉਹਨਾਂ ਦੇ ਵੀ ਨਾਲ ਖੜ੍ਹੇ ਨੇ। ਇਹ ਅੱਗੇ ਵੀ ਜਿਹੜੀ ਆਪਣੀ ਸਰਕਾਰ ਆ ਸਾਡੇ ਨਾਲ ਖੜ੍ਹੀ ਆ ਪੂਰੇ ਪਿੰਡ ਵਾਸੀਆਂ ਦੇ ਨਾਲ ਅਤੇ ਅਸੀਂ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਇਹ ਸਾਡੇ ਨਾਲ ਹਮੇਸ਼ਾ ਹੀ ਖੜ੍ਹੇ ਨੇ।
ਨਗਦ ਰਾਸ਼ੀ ਦਿੱਤੀ ਗਈ ਹੈ।
ਹਾਂਜੀ, ਅੱਜ ਇਹਨਾਂ ਨੂੰ ਪਹਿਲੀ ਇੰਸਟਾਲਮੈਂਟ ਦਿੱਤੀ ਗਈ ਆ, ਨਗਦ ਪੈਸੇ ਦਿੱਤੇ ਗਏ ਨੇ ਅਤੇ ਅਸੀਂ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਕੰਮ ਸ਼ੁਰੂ ਕਰਾਓ, ਅੱਗੇ ਤੋਂ ਅੱਗੇ ਤੋਂ ਅੱਗੇ ਇਸੇ ਤਰ੍ਹਾਂ ਹੀ ਨਾਲ ਦੇ ਨਾਲ ਅਸੀਂ ਪੈਸੇ ਤੁਹਾਨੂੰ ਦਿੰਦੇ ਜਾਵਾਂਗੇ। ਬਾਕੀ ਅਸੀਂ ਕਲੱਬ ਵਾਲੇ ਵੀਰ ਅਸੀਂ ਵੀ ਸੇਵਾ ਇਕੱਠੀ ਕਰਨ ਲੱਗੇ ਹਾਂ ਅਤੇ ਉਹ ਵੀ ਨਾਲ ਹੀ ਨਾਲ ਅਸੀਂ ਸ਼ੁਰੂ ਕਰਾਂਗੇ ਜੀ।
ਕਿੱਦਾਂ ਦੇਖਦੇ ਹੋ MLA ਸਾਹਿਬ ਦੇ ਇਸ ਉਪਰਾਲੇ ਨੂੰ? ਜ਼ੀਰੋ ਗਰਾਊਂਡ ਤੇ ਨਿਕਲ ਕੇ MLA ਸਾਹਿਬ ਲੋਕਾਂ ਦਾ ਦਰਦ ਸੁਣ ਰਹੇ ਹੈ। ਪਿਛਲੀਆਂ ਸਰਕਾਰਾਂ ਸਿਰਫ ਗੋਂਗਲਿਆਂ ਤੋਂ ਮਿੱਟੀ ਝਾੜਦੀਆਂ ਰਹੀਆਂ।
ਨਹੀਂ, ਇਹ ਬਹੁਤ ਧੰਨਵਾਦੀ ਹਾਂ ਜੀ, ਬਹੁਤ ਵਧੀਆ, ਬਹੁਤ ਵਧੀਆ ਸੋਚ ਆ ਆਮ ਆਦਮੀ ਪਾਰਟੀ ਦੀ, ਪੂਰੀ ਦੀ ਸੋਚ ਬਹੁਤ ਵਧੀਆ। ਸਾਡੇ ਇਲਾਕੇ ਦੇ MLA ਆ ਮੈਡਮ ਨੇ ਇਹ। ਅਸੀਂ ਜਦੋਂ ਵੀ ਜਾਂਦੇ ਹਾਂ, ਕੋਈ ਵੀ ਸਾਨੂੰ ਮਾੜੀ ਪ੍ਰੋਬਲਮ ਪੈਂਦੀ ਆ, ਸਾਨੂੰ ਜਾਣ ਦੀ ਵੀ ਜ਼ਰੂਰਤ ਨਹੀਂ ਪੈਂਦੀ, ਇੱਕ ਫੋਨ ਕਰਦੇ ਹਾਂ ਅਤੇ ਸਾਡੇ ਨਾਲ ਹਮੇਸ਼ਾ ਹੀ ਖੜ੍ਹੇ ਨੇ ਇਹ। ਅਤੇ ਆਹ ਤਾਂ ਹੁਣ ਮਾੜਾ ਜਿਹਾ ਅਸੀਂ ਗਏ ਸੀਗੇ ਅਤੇ ਉਸੇ ਟਾਈਮ ਹੀ ਮੈਡਮ ਦੇ ਅਸੀਂ ਬਹੁਤ ਧੰਨਵਾਦੀ ਹਾਂ। ਦੇ ਇੱਕ ਲੀਡਰ ਬਹੁਤ ਬਿਜੀ ਹੁੰਦਾ, ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਆਏ ਨੇ ਸਾਡੇ ਪਿੰਡ ਦੇ ਵਿੱਚ ਸਾਡੇ ਪਰਿਵਾਰ ਦਾ ਦੁੱਖੜਾ ਸੁਣਨ ਵਾਸਤੇ। ਅਤੇ ਬਾਕੀ ਅਸੀਂ ਅੱਗੇ ਸਰਕਾਰਾਂ ਜਿਵੇਂ ਤੁਸੀਂ ਕਹਿੰਦੇ ਆ ਲਾਰੇ ਹੀ ਲਾਉਂਦੇ ਰਹਿੰਦੇ ਆ, ਦਿੰਦੇ ਕੁਛ ਨਹੀਂ। ਅੱਜ ਸਾਡੇ ਇਲਾਕੇ ਦੇ ਮੈਡਮ ਆਏ ਨੇ, MLA ਆਏ ਆ, ਉਹਨਾਂ ਨੇ ਦੁੱਖੜਾ ਸੁਣਿਆ ਪਰਿਵਾਰ ਦਾ ਔਰ ਪਹਿਲੇ ਪੈਸੇ ਦੇ ਕੇ ਗਏ ਨੇ ਨਾਲ ਕਿ ਆ ਵੀ ਤੁਸੀਂ ਕੰਮ ਸ਼ੁਰੂ ਕਰੋ। ਬਹੁਤ ਧੰਨਵਾਦੀ ਹਾਂ ਜੀ ਅਸੀਂ।
ਜਿਨ੍ਹਾਂ ਦਾ ਘਰ ਡਿੱਗਿਆ, ਉਹ ਪਰਿਵਾਰ ਦੇ ਹਾਲਾਤ ਕਿੱਦਾਂ ਹੈ?
ਹਾਲਾਤ ਬਹੁਤ ਮਾੜੇ ਆ ਜੀ ਉਹਨਾਂ ਦੇ ਵਿਚਾਰਿਆਂ ਦਾ ਰੋਟੀ ਨਹੀਂ ਪੱਕਦੀ ਜੀ। ਪਿੰਡ ਦੇ ਵਿੱਚੋਂ ਅੱਗੇ ਜਿਵੇਂ ਸਾਡਾ ਕਲੱਬ ਆ ਜਾਂ ਕੋਈ ਕਈ ਘਰ ਆ, ਰਾਸ਼ਨ ਵਗੈਰਾ ਇਕੱਠਾ ਕਰਕੇ ਦਿੰਦੇ ਅਤੇ ਇਹਨਾਂ ਦਾ ਤੇ ਵਿਚਾਰਿਆਂ ਦਾ ਫੇਰ ਹੀ ਗੁਜ਼ਾਰਾ ਹੁੰਦਾ ਜੀ।